ਹਾਂਜੀ, ਲਓ ਜਨਾਬ ਜੀ, ਕਬੂਤਰਾਂ ਲਈ ਠੰਡਾ ਪਾਣੀ ਦਾ ਜੁਗਾੜ ਲੈ ਕੇ ਆਏ ਆਂ। ਤੁਸੀਂ ਇੱਦਾਂ ਇੱਕ ਕੁੱਜਾ ਲੈਣਾ, ਉਹਨੂੰ ਇੱਦਾਂ ਹੌਲੀ ਹੌਲੀ ਤੋੜਨਾ ਸਟਾਰਟ ਕਰਨਾ। ਹੌਲੀ ਹੌਲੀ ਤੋੜ ਕੇ ਉਹਨੂੰ ਜ਼ਿਆਦਾ ਜ਼ੋਰ ਨਾਲ ਨਹੀਂ ਮਾਰਨਾ, ਬਿਲਕੁਲ ਹੌਲੀ ਹੌਲੀ ਮਾਰਨਾ ਵੀ ਲਾਗੋਂ ਲਾਗੋਂ। ਜੇ ਦੂਰੋਂ ਮਾਰੋਗੇ ਤੇ ਕੁੱਜਾ ਟੁੱਟ ਜਾਏਗਾ। ਤੁਸੀਂ ਜਿੰਨਾ ਜਿੰਨਾ ਛੇਕ ਰੱਖਣਾ, ਓਨਾ ਓਨਾ ਚੌਰਸ ਨਿਸ਼ਾਨ ਲਾ ਲੈਣਾ ਰਗੜ ਕੇ ਇਹਨੂੰ, ਠੀਕ ਹੈ ਨਾ? ਮੈਂ ਥੋੜ੍ਹੀ ਵੀਡੀਓ ਛੋਟੀ ਬਣਾਈ ਆ, ਪਰ ਮੈਂ ਇੱਦਾਂ ਹੀ ਕੀਤਾ ਵਾ। ਹੌਲੀ ਹੌਲੀ ਮਾਰਨੀ ਸੱਟ, ਜ਼ੋਰ ਨਾਲ ਨਹੀਂ ਮਾਰਨਾ, ਜ਼ੋਰ ਨਾਲ ਮਾਰੋਗੇ ਕੁੱਜਾ ਤੁਹਾਡਾ ਟੁੱਟ ਸਕਦਾ ਵਾ। ਇੱਦਾਂ ਹੌਲੀ ਹੌਲੀ ਮਾਰਦੇ ਰਹੋ ਤੇ ਹੌਲੀ ਹੌਲੀ ਕਰਨਾ ਬਿਲਕੁਲ। ਇਹਦੇ ਵਿੱਚ ਪਾਣੀ ਠੰਡਾ ਰਹਿੰਦਾ ਵਾ, ਕੁੱਜਾ ਲੈਣਾ ਤੁਸੀਂ 30-40 ਕਬੂਤਰਾਂ ਲਈ ਬੜਾ ਵਧੀਆ ਕੁੱਜਾ, ਐਡਾ ਕੁ ਛੋਟਾ ਜਿਹਾ। ਹਾਂਜੀ, ਬਾਅਦ ਵਿੱਚ ਤੁਹਾਨੂੰ ਇੱਦਾਂ ਲੱਗੇਗਾ, ਤੁਹਾਨੂੰ ਦੱਸਦੇ ਅੱਗੇ ਵੀਡੀਓ ਦੇ ਵਿੱਚ, ਵੇਖੋ, ਇੱਦਾਂ ਲੱਗੇਗਾ ਤੁਹਾਨੂੰ। ਹਾਂਜੀ, ਵੇਖੋ, ਦੋਵਾਂ ਪਾਸੇ ਸੇਮ ਰੱਖਣਾ, ਉੱਤੇ ਇੱਦਾਂ ਢੱਕਣ ਵੀ ਜ਼ਰੂਰ ਰੱਖਣਾ ਤਾਂ ਕਿ ਕਬੂਤਰ ਵਿੱਚ ਬਹਿਣ ਨਾ, ਉੱਤੇ ਬਹਿ ਕੇ ਬਿੱਠਾਂ ਨਾ ਵਿੱਚ ਸੁੱਟਣ। ਇੱਦਾਂ ਤੁਸੀਂ ਚੰਗੀ ਤਰ੍ਹਾਂ ਕੁੱਜੇ ਨੂੰ ਧੋ ਕੇ, ਹੱਥ ਨਾਲ ਮਲ ਕੇ ਚੰਗੀ ਤਰ੍ਹਾਂ ਤੇ ਵਿੱਚ ਪਾਣੀ ਪਾਉਣਾ ਵਾ। ਸਾਦਾ ਪਾਣੀ ਪਾਓ ਟੈਂਕੀ ਦਾ, ਮੋਟਰ ਚਲਾ ਕੇ। ਹਾਂਜੀ, ਤੇ ਕਬੂਤਰਾਂ ਦੇ ਖੁੱਡੇ ਦੇ ਵਿੱਚ ਰੱਖ ਦਿਓ। ਢੱਕਣ ਜ਼ਰੂਰ ਉੱਤੇ ਰੱਖਣਾ ਤਾਂ ਕਿ ਕਬੂਤਰ ਉੱਤੇ ਬਹਿ ਕੇ ਵਿੱਚ ਬਿੱਠ ਨਾ ਮਾਰੇ। ਇਹ ਸੇਫਟੀ ਇਹਦੀ, ਬਿੱਠਾਂ ਤੋਂ ਬਚਾਅ। ਠੰਡਾ ਪਾਣੀ ਛਾਵੇਂ ਰੱਖ ਦਿਓ ਤੁਹਾਡੇ ਕਬੂਤਰ।